ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਠੀਕ ਠਾਕ ਸਾਰੇ ਵੀਰ ਜੀ? ਤੇ ਅੱਜ ਵੀਰੋ ਵੀਡੀਓ ਫੇਰ ਆਪਾਂ ਪਾਉਣ ਲੱਗੇ ਆ, ਜਿਹੜੀ ਕੱਦੂ ਕਰਨ ਤੋਂ ਪਹਿਲਾਂ ਯੂਰੀਆ ਆਪਾਂ ਪਾਉਂਦੇ ਆ, ਉਹਦੇ ਫਾਇਦੇ ਕੀ ਆ ਤੇ ਕਿੰਨਾ ਕੀ ਫਰਕ ਆ, ਕਿਉਂਕਿ ਕਾਫੀ ਵੀਰਾਂ ਦੇ ਫੋਨ ਆਏ ਜਦੋਂ ਪਹਿਲੀ ਵੀਡੀਓ ਪਾਈ ਸੀ ਨਾ ਸਭ ਤੋਂ ਆਪਾਂ ਉਦੋਂ ਵੀ, ਤੇ ਦੂਸਰੀ ਵੀਡੀਓ ਜਦੋਂ ਪਾਈ ਉਦੋਂ ਵੀ ਆ, ਤੀਸਰੀ ਵੀਡੀਓ ਪਾਉਣ ਲੱਗੇ ਆ ਪਹਿਲੋਂ ਯੂਰੀਆ, ਹਾਂ, ਜਿਹੜੀ ਆਪਾਂ ਪਾਉਂਦੇ ਉਹਦੇ ਬਾਬਤ। ਕਿਉਂਕਿ ਪਹਿਲੀ ਵੀਡੀਓ ਜਦੋਂ ਪਾਈ ਆਪਾਂ ਉਦੋਂ ਮਹੀਨੇ ਕੁ ਦਾ ਝੋਨਾ ਸੀ, ਦੂਸਰੀ ਵੀਡੀਓ ਜਦੋਂ ਆਪਾਂ ਪਾਈ ਉਦੋਂ ਝੋਨਾ ਆਪਣਾ ਗੋਭ ਭਰ ਆਇਆ ਸੀ। ਹੁਣ ਆਹ ਤੀਸਰੀ ਵੀਡੀਓ ਆ ਤੇ ਵੀਰਾਂ ਨੇ ਕਹਿੰਦੇ ਸੀ ਕਿ ਐਂਡ ਤੱਕ ਪਾਇਓ ਵੀਡੀਓ ਇਹਦੀਆਂ। ਚਲੋ ਹੁਣ ਆਪਾਂ ਹੋਰ ਵੀ ਇਹਦੀ ਅੱਗੇ ਵੀ ਵੀਡੀਓ ਪਾਵਾਂਗੇ, ਜੋ ਵੀ ਇਹਦਾ ਹੈਗਾ, ਕਿਹੜਾ ਝੋਨਾ ਪਹਿਲੋਂ ਪੱਕਦਾ। ਤੇ ਆਹ ਵੇਖੋ ਜੀ, ਆਹ ਝੋਨੇ ਨੂੰ ਪਈ ਜੇ ਯੂਰੀਆ ਕੱਦੂ ਕਰਨ ਤੋਂ ਪਹਿਲੋਂ, ਇਹਨੂੰ ਨਹੀਂ ਪਈ। ਹੁਣ ਤੁਹਾਨੂੰ ਸਾਰਾ ਹੀ ਵਿਖਾਈ ਜਾਂਦੇ ਆ, ਦੱਸਦੇ ਵੀ ਨਾਲ ਨਾਲ। ਇਹਨੂੰ ਪਹਿਲੋਂ ਪਈ ਹੈ, ਨਿਸਰਿਆ ਪਿਆ ਸਾਰਾ। ਇਹਨੂੰ ਕੱਦੂ ਕਰਨ ਤੋਂ ਬਾਅਦ ਚ ਹੀ ਪਈ। ਨੰਬਰ 2 ਤੇ ਉਹ ਤੁਹਾਨੂੰ ਮੈਂ ਗਾੜੀਓਂ ਝੋਨਾ ਵਿਖਾਉਣਾ, ਝੋਨੇ ਦੇ ਕੱਦ ਦਾ ਫਰਕ ਵੇਖੋ ਜੀ। ਹੁਣ ਕਈ ਭਰਾ ਕਹਿਣਗੇ ਕਿ ਇਹ ਕੱਦ ਜ਼ਿਆਦਾ ਲੈ ਗਿਆ, ਡਿੱਗ ਪਊ ਜੋ ਉਹ, ਪਰ ਚਲੋ ਉਹ ਗੱਲਾਂ ਤੇ ਬਾਅਦ ਦੀਆਂ ਨਾ, ਕਿਉਂਕਿ ਕਈ ਭਰਾ ਕਹਿੰਦੇ ਆ ਕਿ ਪਰ ਆਹ ਝੋਨੇ ਨੂੰ ਯੂਰੀਆ ਵੀ ਵੱਧ ਪਈ ਜੇ, ਆਹ ਝੋਨੇ ਨੂੰ ਯੂਰੀਆ ਵੀ ਘੱਟ ਪਈ ਜੇ ਪਹਿਲੋਂ, ਕਿਉਂਕਿ ਪੈ ਗਈ ਸੀ ਸਵਾ ਸਵਾ ਬੈਗ ਹੀ ਪਾਇਆ ਹਲੇ ਅਸੀਂ। ਜੇ ਸਾਰੀ ਪਾ ਦਿੰਦੇ ਫਿਰ ਹੋਰ ਟੌਪ ਦੇ ਰਿਜ਼ਲਟ ਮਿਲਣੇ ਸੀ। ਚਲੋ ਅਸੀਂ ਪਾਉਂਦੇ ਹੀ ਇੰਨੀ ਹੁੰਦੇ ਆ, ਹਰ ਸਾਲ ਹੀ ਅਸੀਂ ਇੰਨੀ ਕੁ ਪਾਉਂਦੇ ਆ, ਵੱਧ ਯੂਰੀਆ ਅਸੀਂ ਥੱਲੇ ਨਹੀਂ ਪਾਉਂਦੇ, ਬਾਕੀ ਅਸੀਂ ਉੱਤੇ ਪਵਾ ਦਿੰਦੇ ਹੁੰਦੇ ਆ। ਕੋਈ ਬਹੁਤੀ ਜ਼ਿਆਦਾ ਚਲੋ ਯੂਰੀਆ ਵੀ ਝੋਨਿਆਂ ਨੂੰ ਅਸੀਂ ਘੱਟ ਹੀ ਰੱਖਦੇ ਹੁੰਦੇ ਆ। ਤੇ ਆਹ ਵੇਖੋ ਜੀ ਫਰਕ ਝੋਨੇ ਦਾ। ਇਹ ਬਾਕੀ ਉਹ ਤੁਹਾਨੂੰ ਗਾੜੀਓਂ ਵਿਖਾਉਂਦੇ ਆ ਜਿਹੜਾ ਸੇਮ ਆਹ ਚਲੋ 2 ਦਿਨ ਪਹਿਲੋਂ ਲੱਗਾ, ਅੱਗੇ ਵੀ ਦੱਸਿਆ, ਆਹ ਝੋਨਾ 2 ਦਿਨ ਪਹਿਲੋਂ ਲੱਗਾ, ਆਹ 2 ਦਿਨ ਮਗਰੋਂ ਲੱਗਾ ਸੀ। ਤੇ ਜਿਹੜਾ ਸੇਮ ਇੱਕੋ ਦਿਨ ਦਾ ਲੱਗਾ ਉਹਦਾ ਵੀ ਤੁਹਾਨੂੰ ਵਿਖਾਉਂਦੇ ਆ ਜੀ। ਤੇ ਇਹ ਹਾਲੇ ਪੂਰੀ ਗੋਭ ਭਰਦਾ ਫਿਰਦਾ ਆਹ ਝੋਨਾ। ਤੇ ਇਹ ਝੋਨਾ ਤਾਂ ਸਾਡੇ ਉਂਝ ਹੀ ਮਣ ਜੇ ਨੂੰ ਵੀ ਨਹੀਂ ਲੱਗਦਾ, ਕਿਉਂਕਿ ਕਾਰਾ ਕਾਰਾ ਜਿਹਾ ਰਹਿ ਗਿਆ, ਪਤਲਾ ਪਤਲਾ ਜਿਹਾ। ਤੇ ਆਹ ਝੋਨਾ ਪੂਰਾ ਐਂ ਠੁਕਿਆ ਪਿਆ, ਵੇਖੋ ਨਿਸਰਿਆ ਪਿਆ, ਕੱਦ ਕਾਠ ਵੀ ਇਹਦਾ ਚੰਗਾ। ਕਈ ਭਰਾ ਕਹਿੰਦੇ ਜਿਹੜਾ ਮਧਰਾ ਝੋਨਾ ਹੋਵੇ ਉਹ ਵਧੀਆ ਹੁੰਦਾ, ਪਰ ਜੇ ਕੱਦ ਕਾਠ ਹੋਊਗਾ ਝੋਨੇ ਦਾ ਤੇ ਫੇਰ ਹੀ ਥੋੜਾ ਬਹੁਤਾ ਝਾੜ ਝੂੜ ਦਊਗਾ ਵਧੀਆ। ਹੁਣ ਆ ਆਪਾਂ ਆ ਜਾਈਏ ਅੱਗੇ, ਜਿਹੜੇ ਇੱਕੇ ਦਿਨ ਦੇ ਝੋਨੇ ਲੱਗੇ। ਆਹ ਭਰਾਓ ਲੱਗੇ ਜੇ ਇੱਕੇ ਦਿਨ ਦੇ ਝੋਨੇ, ਆਹ ਵੇਖੋ। ਇਹ ਜਿਹੜਾ ਇਹ 2 ਦਿਨ ਪਹਿਲਾਂ ਲੱਗਾ ਸੀ ਤੇ ਜਿਹੜਾ ਆਹ ਇੱਕੇ ਦਿਨ ਤੇ ਲੱਗਿਆ, ਵੇਖੋ ਆਹ ਵੀ ਨਿਸਰੀ ਜਾਂਦਾ ਸਾਰਾ। ਆਹ ਹਾਲੇ ਗੋਭਾਂ ਭਰੇ ਹੀ ਖੜਾ। ਤੇ ਇੰਨਾ ਫਰਕ ਜੇ ਜੀ ਇਹਦਾ। ਕਈ ਭਰਾ ਕਹਿੰਦੇ ਸੀ ਕਿ ਯੂਰੀਆ ਲੀਚ ਡਾਊਨ ਹੋ ਜਾਂਦੀ ਆ ਜਾਂ ਪੈਲੀ ਖਰਾਬ ਹੁੰਦੀ ਆ, ਭਰਾਵੋ ਅਸੀਂ ਇਹਦੇ ਹਰ ਸਾਲ ਹੀ ਮਿੱਟੀ ਦੇ ਟੈਸਟ ਕਰਾਉਂਦੇ, ਨਾ ਸਾਡੀ ਕੋਈ ਪੈਲੀ ਖਰਾਬ ਹੋਈ ਆ, ਨਾ ਯੂਰੀਆ ਲੀਚ ਡਾਊਨ ਹੋਈ ਆ। ਇਹ 'ਚ ਹੀ ਸਗੋਂ ਯੂਰੀਆ ਵੱਧ ਪਈ ਜੇ ਸਾਡੀ, ਇਹ 'ਚ ਯੂਰੀਆ ਘੱਟ ਪਈ ਜੇ। ਤੇ ਐਂਡ ਤੱਕ ਤੁਹਾਨੂੰ ਇਹਦਾ ਦੱਸਦੇ ਰਹਾਂਗੇ ਰਿਜ਼ਲਟ, ਐਂਡ ਤੱਕ, ਅਖੀਰ ਤੱਕ ਇਹਦਾ ਆਪਾਂ ਸਾਰਾ ਹੀ ਰਿਜ਼ਲਟ ਤੁਹਾਨੂੰ ਦੱਸਾਂਗੇ ਜਿੰਨਾ ਵੀ ਹੈਗਾ ਕਿ ਪੱਕਣ ਤੱਕ। ਭਾਵੇਂ ਦੋ ਵੀਡੀਓ ਇਹਦੀਆਂ ਆਪਾਂ ਨੂੰ ਹੋਰ ਪਾਉਣੀਆਂ ਪੈਣ, ਕੋਈ ਚੱਕਰ ਨਹੀਂ, ਤੇ ਸਾਰਾ ਹੀ ਦੱਸਾਂਗੇ ਉਹਦੇ ਬਾਰੇ। ਪਹਿਲੋਂ ਵੈਰਾਈਟੀ ਦੱਸ ਦਈਏ, ਵੈਰਾਈਟੀ ਬੜੇ ਵੀਰ, ਸੌਰੀ, ਵੈਰਾਈਟੀ ਦੱਸ ਦਈਏ। ਵੈਰਾਈਟੀ ਹੈਗੀ ਸਾਵਾਰੀ 7301।
ਇਹ ਜਿਹੜੀ ਵੈਰਾਈਟੀ ਆ ਸਾਵਾ ਦੀ ਆ ਜੀ, 7301 ਵੈਰਾਈਟੀ ਆ। ਤੇ ਬਾਕੀ ਨਾ ਪਨੀਰੀ ਇਹਦੀ ਅਸੀਂ ਲਾਤੀ ਸੀ, ਪਨੀਰੀ ਤੇ ਚਲੋ ਸੇਮ ਹੀ ਇੱਕੋ ਹੀ ਪਨੀਰੀ ਅਸੀਂ ਕੋਈ ਇਹਦੀ ਉਹ ਸਾਵਾ ਦੀ 25 ਦਿਨਾਂ ਤੋਂ ਪਲੱਸ ਪਨੀਰੀ ਨਹੀਂ ਜਾਣ ਦਿੰਦੇ। 21-22 ਦਿਨਾਂ ਤੇ, 21 ਕੁ ਦਿਨਾਂ ਤੇ ਚਾਲੂ ਕਰਤਾ ਸੀ ਲਾਉਣਾ, ਤੇ ਜਦੋਂ 25 ਕੁ ਦਿਨਾਂ ਦੀ ਪਨੀਰੀ ਹੋਈ, ਉਦੋਂ ਚਲੋ ਝੋਨਾ ਸਾਡਾ ਲੱਗ ਗਿਆ ਜਿਹੜਾ 7301 ਆ। ਤੇ ਆਹ ਫਰਕ ਜੀ, ਹੁਣ ਆਹ ਝੋਨਾ ਵੇਖ ਲਓ, ਹਾਲੇ ਇਹ ਝੋਨਾ ਆਹ ਨਿਸਰਿਆ ਖੜਾ, ਉਹ ਤੇ ਫੁੱਲ ਨਿਸਰਿਆ ਜਿਹੜਾ 2 ਦਿਨ ਪਹਿਲੋਂ। ਇਹ ਝੋਨਾ ਹਾਲੇ ਗੋਬਾਂ ਹੀ ਭਰੀ, ਹੁਣ ਗੋਬਾਂ ਇਹਦੀਆਂ ਪ੍ਰੋਪਰ ਭਰੀਆਂ, ਜਿਹੜੀ ਆਪਾਂ ਉਦਣ ਵੀਡੀਓ ਪਾਈ ਸੀ ਨਾ, ਉਹਦੇ ਵਾਂਗੂ ਹਲੇ ਹੁਣ ਗੋਬਾਂ ਭਰੀਆਂ। ਇੱਕ ਰਹਿ ਕਰਾ ਗਿਆ, ਇੱਕ ਇਹਨੂੰ ਯੂਰੀਆ ਵੱਧ ਪਈ ਆ। ਕਈ ਭਰਾ ਕਹਿੰਦੇ ਸੀ ਕਿ ਯੂਰੀਆ ਸਬਸਿਡੀ ਨਾਲ ਮਿਲਦੀ ਆ ਤੇ ਤਗੜੇ ਹੋ ਗਏ ਇਹ, ਕਰੋ ਖਰਾਬ ਯੂਰੀਆ। ਤੇ ਸੋ ਉੱਥੇ ਚੱਕਰ ਇਹੋ ਆ ਕਿ ਸਬਸਿਡੀ ਤੇ ਮਿਲਦੀ ਆ ਤਾਂ ਫਿਰ ਤੇ ਫਾਇਦਾ ਇਹਨੂੰ ਆ ਪਹਿਲੋਂ ਯੂਰੀਆ ਪਾਈ ਦਾ, ਕਿਉਂਕਿ ਇਹਨੂੰ ਯੂਰੀਆ ਪਹਿਲੋਂ ਪੈ ਗਈ, ਯੂਰੀਆ ਘੱਟ ਪਈ, ਇਹਨੂੰ ਯੂਰੀਆ ਬਾਅਦ ਦੇ ਵਿੱਚ ਪਈ, ਯੂਰੀਆ ਵੱਧ ਪਈ। ਹੁਣ ਦੱਸੋ ਕਿ ਯੂਰੀਆ ਖਰਾਬ ਕਿੱਥੇ ਜ਼ਿਆਦੀ ਹੋਈ, ਇਹ ਵੀ ਦੱਸੋ। ਜਿਹੜੇ ਭਰਾ ਕਹਿੰਦੇ ਜ਼ਮੀਨਾਂ ਬੰਜਰ ਹੋ ਜਾਣਗੀਆਂ, ਜੇ ਉਹ, ਸਾਨੂੰ ਤੇ ਕਿੰਨਾ ਚਿਰ ਹੋ ਗਿਆ ਜੀ, ਨਾ ਹਾਲੇ ਤੱਕ ਜ਼ਮੀਨਾਂ ਨੂੰ ਕੋਈ ਹੈ ਨਾ ਸੁਧਾਰ ਹੀ ਹੁੰਦਾ ਜੀ। ਯੂਰੀਆ ਘੱਟ ਪੈਂਦੀ ਆ, ਹੋਰ ਖਾਦਾਂ ਦੀ ਵਰਤੋਂ ਵੀ ਘੱਟ ਹੁੰਦੀ ਆ, ਝੋਨਾ ਨਰੋਆ ਰਹਿੰਦਾ ਏ, ਝੋਨਾ ਪੱਕਦਾ ਪਹਿਲੋਂ, ਝੋਨੇ ਦਾ ਝਾੜ ਵੱਧ ਆਉਂਦਾ ਏ, ਬਿਮਾਰੀ ਘੱਟ ਆਉਂਦੀ ਆ। ਇਹ ਵੀ ਫਰਕ ਹੈਗਾ ਜੀ। ਝੋਨੇ ਨੂੰ ਥੋੜ੍ਹੀ ਬਿਮਾਰੀ ਦਾ ਵੀ ਫਰਕ ਪੈਂਦਾ, ਘੱਟ ਆਉਂਦੀ। ਇਹਨੂੰ ਕੋਈ ਬਿਮਾਰੀ ਵੀ ਝੋਨੇ ਨੂੰ ਅਸੀਂ ਵੇਖਿਆ ਕਿ ਵੱਧ ਪੈ ਜਾਂਦੀ ਆ, ਚਾਹੇ ਫੰਗਸ ਹੋਵੇ, ਫੰਗਸ ਦਾ ਹੀ ਚਲੋ ਪੈਂਦਾ ਜ਼ਿਆਦਾ। ਇੱਕ ਹੋਰ ਚੱਕਰ ਦੱਸ ਦਈਏ ਕਿ ਆਹ ਜਿਹੜਾ ਝੋਨਾ ਇਹਨੂੰ ਯੂਰੀਆ ਬਾਅਦ 'ਚ ਹੀ ਪਾਉਂਦੇ ਆਪਾਂ, ਇਸ ਝੋਨੇ ਨੂੰ ਪੱਤਲ ਵੀ ਵੱਧ ਪੈਂਦੀ ਹੈ ਜੀ। ਇਸ ਝੋਨੇ ਨੂੰ ਪੱਤਲ ਵੱਧ ਪੈਂਦੀ ਹੈ, ਜਿਹੜਾ ਇੱਧਰ ਯੂਰੀਆ ਪਹਿਲੋਂ ਪਾਈ ਹੁੰਦੀ, ਇਹਨੂੰ ਪੱਤਲ ਘੱਟ ਪੈਂਦੀ ਆ। ਤੇ ਇਹਦੇ ਹੀ ਆਪਾਂ ਪਾਵਾਂਗੇ ਜੀ ਵੀਡੀਓ, ਕੋਈ ਨਹੀਂ, ਪੱਕਦੇ ਤੱਕ ਇਹਦਾ ਸਾਰਾ ਆਪਾਂ ਸਾਰੇ ਭਰਾਵਾਂ ਨੂੰ ਵੀਡੀਓ ਪਾ ਕੇ ਇਹਦਾ ਦੱਸਾਂਗੇ ਜੀ, ਐਂਡ ਤੱਕ ਰਿਜ਼ਲਟ ਇਹਦੇ ਸਾਰੇ ਕੱਢਾਂਗੇ, ਕੋਈ ਚੱਕਰ ਨਹੀਂ ਆ। ਤੇ ਆਹ ਚਲੋ ਕੱਦੂ ਕਰਕੇ ਲੱਗਾ, ਉਹ ਸਾਡੇ DSR ਆ ਜੀ ਉੱਪਰ ਵਾਲੇ ਝੋਨਾ, ਇਹ ਵੀ ਐਵੇਂ ਨਿਸਰਿਆ ਪਿਆ, ਬੰਨਾ ਬੰਨਾ ਰਹਿ ਗਿਆ ਦਾ, ਕਿਉਂਕਿ ਬੰਨੇ ਬੰਨੇ ਨਾ ਇੱਕ ਦੋ ਦੋ ਚਾਰ ਚਾਰ ਬੂਟੇ ਲੱਗੇ ਸੀ ਇਹਦੇ, ਉਹ ਤਾਂ ਕਰਕੇ ਬਾਕੀ ਸਾਰਾ ਝੋਨਾ ਵੀ ਨਿਸਰਿਆ। ਤੇ ਬਾਕੀ ਓਕੇ ਜੀ, ਧੰਨਵਾਦ ਬਹੁਤ ਬਹੁਤ ਸਾਰੇ ਭਰਾਵਾਂ ਦਾ, ਜਿਹੜੇ ਵੀਰ ਫੋਨ ਕਰਦੇ ਰਹਿੰਦੇ ਆ, ਉਹ ਫਿਰ ਕਹਿੰਦੇ ਕਿ ਵੀਡੀਓ ਪਾਇਓ, ਤੇ ਇਹ ਉਹਨਾਂ ਭਰਾਵਾਂ ਲਈ ਆ ਜਿਨ੍ਹਾਂ ਨੇ ਫੋਨ ਕਰ ਕਰ ਆਖਿਆ ਕਿ ਇਹਦੀਆਂ ਵੀਡੀਓ ਪਾਇਓ ਸਾਰੀਆਂ ਜੀ। ਤੇ ਚਲੋ ਸਾਰੇ ਭਰਾ ਆਪਣੇ, ਤੇ ਆਪਾਂ ਜੋ ਆਪਣੇ ਖੇਤਾਂ ਦੇ ਵਿੱਚ ਜਿਵੇਂ ਦਾ ਕਰਦੇ ਸਿਸਟਮ, ਜੋ ਆਪਾਂ ਉਹਦੇ ਬਾਰੇ ਆਪਾਂ ਅੱਗੇ ਵੀ ਵੀਡੀਓ ਪਾਉਂਦੇ ਰਵਾਂਗੇ। ਜੋ ਕੁਝ ਆਪਾਂ ਵਰਤਦੇ ਹਾਂ ਉਹਦੇ ਬਾਰੇ ਆਪਾਂ ਦੱਸਦੇ ਰਵਾਂਗੇ। ਕੋਈ ਗਲਤ ਇਨਫੋ ਕਿਸੇ ਵੀਰ ਨੂੰ ਆਪਾਂ ਦਵਾਂਗੇ ਨਾ, ਜੋ ਕੁਝ ਆਪਾਂ ਕਰਦੇ ਉਹ ਕੁਝ ਦੱਸਾਂਗੇ। ਓਕੇ ਜੀ, ਧੰਨਵਾਦ ਜੀ।